ਲੱਗਿਆ ਹੋਇਆ। ਇਹ ਤੁਹਾਨੂੰ ਦਿਖਾ ਦਿੰਨੇ ਆ ਜਿਹੜਾ ਜਾਮ ਇਹ ਲੱਗਿਆ ਵਾ ਭਗਤਾ ਭਾਈ ਤੇ ਜਿਹੜਾ ਨਥਾਣਾ ਰੋਡ ਆ, ਇਸ ਪਾਸੇ ਵੀ ਜਾਮ ਲੱਗਿਆ ਹੋਇਆ ਆ। ਟਿੱਪਰ ਤੁਸੀਂ ਵੇਖ ਰਹੇ ਆ ਜਿਹੜੇ, ਤੇ ਆ ਅੱਗੇ ਤੁਹਾਡੀ ਗੱਲ ਕਰਵਾਵਾਂਗੇ ਵੀ ਇਹ ਕਿਸ ਸੰਬੰਧ ਦੇ ਵਿੱਚ ਜਿਹੜਾ ਧਰਨਾ ਲੱਗਿਆ ਹੋਇਆ, ਤੇ ਬਣੇ ਰਹੋ ਵੀਡੀਓ।
ਧਰਨਾ ਚੱਲੀ ਜਾ ਰਿਹਾ ਆਪਣਾ ਭਗਤ ਚੌਂਕ ਦੇ ਵਿੱਚ, ਕਿਸ ਵੇਸ ਤੇ ਲਾ ਰਹੇ ਆ?
ਹਾਂਜੀ। ਕਿਸ ਵੇਸ ਤੇ ਬਾਈ ਜੀ? ਇਹ ਅਸੀਂ ਸਰਪੰਚੀ ਦੇ ਕਾਗਜ਼ ਭਰਨੇ ਸੀ, ਸਰਕਾਰ ਧੱਕਾ ਕਰ ਰਹੀ ਹੈ, ਐਨਓਸੀ ਨਹੀਂ ਸਾਨੂੰ ਦੇ ਰਹੇ।
ਠੀਕ ਹੈ।
ਹਾਂ।
ਇਹ ਤਾਂ ਕਹਿੰਦੇ ਸੀ ਅਸੀਂ ਆਮ ਪਾਰਟੀ ਆ ਤੇ
ਅਸੀਂ ਵੀ ਬਾਈ ਆਮ ਆਦਮੀ ਪਾਰਟੀ ਵਾਲੇ ਹੀ ਆ।
ਅੱਛਾ।
ਹਾਂ, ਤਾਂ ਕਰਕੇ ਧਰਨਾ ਲਾਇਆ, ਇਹਨਾਂ ਨੂੰ ਚੱਕ ਕੇ ਸਾਨੂੰ ਵੀ ਪਿੱਛੇ ਸਿੱਟਿਆ।
ਠੀਕ ਹੈ।
ਅਸੀਂ ਦੋ ਤਿੰਨ ਜਣੇ ਸੀ ਜਿਹੜੇ ਪਿੰਡ ਦਿਆਲਪੁਰੇ ਦੇ ਵਿੱਚੋਂ ਮੂਹਰੇ ਤੁਰੇ ਸੀਗੇ।
ਠੀਕ ਹੈ।
ਤੇ ਸਾਡੀ ਅ, ਫੱਟੀ ਪੋਚੀ ਆ।
ਠੀਕ ਹੈ।
ਹਾਂ, ਤਾਂ ਕਰਕੇ ਧਰਨੇ ਤੇ ਬੈਠਿਆ, ਨਹੀਂ ਤਾਂ ਹੋ ਸਕਦਾ ਘਰੇ ਹੁੰਦੇ ਸੀ, ਜੇ ਮਗਰ ਹੁੰਦੇ ਜਾਂ ਕੱਲ ਜਾਂ ਹੋਰ ਪਾਰਟੀ ਨਾਲ ਜੁੜੇ ਹੁੰਦੇ।
ਹਾਰ ਤਾਂ ਬਣੀ ਹੋਈ ਆ।
ਇਹਨਾਂ ਨੇ ਤਾਂ ਵਾਅਦਾ ਕਰਿਆ ਸੀ ਵੀ ਦੂਜੇ ਨਾਲੋਂ ਕੁਝ ਵੱਖਰਾ ਕਰਕੇ
ਚੱਕਰ ਆਇਆ ਨਾ, ਸਾਡੇ ਕੋਲੇ ਵੱਡੇ ਚੰਗੇ ਬਜਟ ਹੈ ਨਹੀਂ ਸੀ, ਚੰਗੇ ਫੰਡ ਹੈ ਨਹੀਂ ਸੀ, ਸਾਡੀਆਂ ਚੰਗੀਆਂ ਕੋਠੀਆਂ ਨਹੀਂ ਪਾਈਆਂ ਹੋਈਆਂ ਸੀ।
ਠੀਕ ਹੈ।
ਅਸੀਂ ਆਮ ਆਮ ਹੀ ਰਹਿ ਗਏ।
ਠੀਕ ਹੈ।
ਹਾਂ, ਇਹ ਆਮ ਆਦਮੀ ਵਾਲੇ ਹੁਣ ਖਾਸ ਬਣ ਗਏ, ਤਾਂ ਕਰਕੇ ਸਾਡੇ 'ਚ ਰੁਚੀ ਘਟ ਗਈ ਹੁਣ ਇਹਨਾਂ ਨੂੰ।
ਠੀਕ ਹੈ। ਇਹ ਹਿਸਾਬ ਨਾਲ ਤਾਂ ਦੂਜਿਆਂ ਨਾਲੋਂ ਗਾਂਹ ਲੰਘ ਗਏ।
ਹਾਂ, ਉਹਨਾਂ ਨੂੰ ਨਾ ਨਾ ਦੁੱਗਣੇ ਚੌਗਣੇ ਹੋ ਗਏ ਉਹਨਾਂ ਨਾਲੋਂ। ਉਹਦਾ ਵਰਕਰ ਦੀ ਕਦਰ ਹੀ ਬਹੁਤ ਕਰਦੇ ਸੀ।
ਠੀਕ ਹੈ।
ਤੇ ਇਹਨਾਂ ਦੇ ਵਰਕਰਾਂ ਦੀ ਕਦਰ ਆ ਹੋਈ ਜਾਂਦੀ ਹੈ ਚੌਂਕ ਦੇ ਵਿੱਚ ਬੈਠਾ ਧੁੱਪੇ ਸੀ।
ਇਹ ਜਾਣੀ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੁਸੀਂ?
ਬਾਈ ਜੀ, ਵਿੱਚ ਨਹੀਂ ਕਹਿ ਸਕਦੇ, ਮੇਨ ਸੀ।
ਮੇਨ ਸੀਗੇ ਪਿੰਡ ਦੇ।
ਪੰਜ ਚਾਰ ਪਿੰਡ ਪਾਸੇ ਆਸੇ ਵਾਲੇ ਵੀ ਜਾਣਦੇ ਆ ਵੀ ਭਾਈ ਆਹ ਫਲਾਣੇ ਦੀ ਗੱਡੀ ਆ ਜਿਹੜੀ ਮੂਹਰੇ ਭੱਜ ਰਹੀ ਆ।
ਠੀਕ ਹੈ।
ਤੇ ਸਾਨੂੰ ਉਦੋਂ ਜਿਹੜੇ ਪੁਰਾਣੇ ਲੀਡਰ ਆ ਬਾਕੀ ਪਾਰਟੀਆਂ ਨਾਲ ਜੁੜੇ ਹੋਏ, ਉਹ ਕਹਿੰਦੇ ਹੁੰਦੇ ਸੀ ਵੀ ਸ਼ੋਰੋ ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗੂਗਾ, ਤੇ ਸਾਨੂੰ ਅੱਜ ਪਤਾ ਲੱਗ ਰਿਹਾ ਉਹ ਚੀਜ਼।
ਹਾਂ ਵੀ ਇੱਧਰ ਆ।
ਲੋਕਾਂ ਤੋਂ ਵੀ ਟਿਚਰਾਂ ਕਰਾਈਆਂ।
ਬਹੁਤ ਬਾਈ ਜੀ, ਬਹੁਤ।
ਹਲੇ ਜਿਹੜੇ ਪਿੰਡ ਹਾਰ ਪੈਣ
ਜਿਹੜੇ ਅੱਜ ਵੀ ਕਰਨਗੇ ਉਹਦਾ ਵੱਖ ਆ ਹਜੇ। ਹੁਣ ਤਾਂ ਸਾਨੂੰ ਸਿਰ ਚੱਕਣ ਜੋਗਾ ਨਹੀਂ ਰੱਖਿਆ ਇਹਨਾਂ ਨੇ।
ਵੱਖ ਆ ਹਜੇ। ਠੀਕ ਹੈ। ਤੇ ਦੋਸਤੋ, ਗੱਲ ਇਹ ਆ ਵੀ ਆਹ ਸਾਰੇ ਜਿਹੜੇ
ਪਰ ਅਸੀਂ ਆਪਦੀ ਲੜਾਈ ਲੜਾਂਗੇ ਜਿੱਥੋਂ ਤੱਕ ਸਾਥੋਂ ਲੜਿਆ।
ਤੇ ਜਿਹੜੇ ਨੌਜਵਾਨ ਆ ਇਹ ਇਹ ਸਾਰੇ ਆਮ ਆਦਮੀ ਪਾਰਟੀ ਜਦੋਂ ਮੁੱਢ ਚੱਲਿਆ, ਜਦੋਂ ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ, ਉਹ ਤਾਂ ਆਮ ਆਦਮੀ ਕਹਿੰਦੇ ਹੁੰਦੇ ਸੀ, ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ।
ਤਾਂ ਸਾਡੀ ਕਰਮਾਂ ਦੀ ਆ।
ਟੋਪੀਆਂ ਵਾਲੀ ਗੱਲ ਕਰਕੇ ਇਹਦਾ ਮੈਨੂੰ ਲੱਗਦਾ ਮੇਰੀ ਦਸ ਪੰਦਰਾਂ ਸਾਲ ਪਹਿਲਾਂ ਦੀ ਫੇਸਬੁੱਕ ਤੇ ਵੀ ਫੋਟੋ ਪਈ ਆ ਉਦੋਂ ਦੀ।
ਠੀਕ ਹੈ।
ਕੇਜਰੀਵਾਲ ਦੇ ਇੰਨੇ ਫੈਨ ਸੀ ਅਸੀਂ।
ਠੀਕ ਹੈ ਜੀ।
ਸਾਨੂੰ ਐ ਸੀ ਇਨਕਲਾਬ ਇਹੀ ਲੈ ਕੇ ਆਉਣਗੇ, ਪਰ ਇਹਨਾਂ ਨੇ ਪਠਾਵਾ ਦਾ ਆਪਦਾ ਇਨਕਲਾਬ ਦਿਖਾਤਾ।
ਇਹੀ ਲੈ ਕੇ ਆਉਣਗੇ, ਇਹਨਾਂ ਨੇ ਆਪਦਾ ਇਨਕਲਾਬ ਦਿਖਾਤਾ। ਤੇ ਦੋਸਤੋ, ਇਹ ਜਿਹੜੇ ਪੁਰਾਣੇ ਵਰਕਰ ਤੇ ਜਦੋਂ ਕਹਿੰਦੇ ਹੁੰਦੇ ਸੀ ਟੋਪੀਆਂ ਵਾਲੇ ਆ, ਤੇ ਟੋਪੀਆਂ ਵਾਲੇ ਆਮ ਆਦਮੀ ਪਾਰਟੀ ਦਾ ਬਾਅਦ ਦੇ ਵਿੱਚ ਜਦੋਂ ਇਹ ਚਾਰ ਕਿਹਨਾਂ ਨੂੰ ਆਪਾਂ ਨੂੰ ਐਮਪੀਏ ਚਾਰ ਜਿਤਾਏ ਆ, ਉਦੋਂ ਬਾਅਦ ਆਮ ਆਦਮੀ ਪਾਰਟੀ ਕਹਿਣ ਲੱਗੇ ਆ। ਤੇ ਟੋਪੀਆਂ ਵਾਲਿਆਂ ਜਿਹੜੇ ਟੋਪੀਆਂ ਵਾਲੇ ਵੀ ਕਹਾਇਆ ਇਹਨਾਂ ਨੇ, ਸਾਰਾ ਕੁਝ ਕਹਾਇਆ, ਝੇਡਾਂ ਵੀ ਕਰਾਈਆਂ, ਤੇ ਅੱਜ ਇਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਵਰਕਰਾਂ ਦੀ ਕੀ ਕਦਰ ਹੋ ਰਹੀ ਆ ਪਾਰਟੀ ਦੇ ਵਿੱਚ। ਤੇ ਆਹ ਜਿਹੜੇ ਇਹ ਮਜਬੂਰ ਕਰੇ ਵੇ ਆ ਇਹ ਆ ਬੈਠਣ ਲਈ, ਤੇ ਆ ਤੁਹਾਨੂੰ ਸਾਰਾ ਦਿਖਾਤਾ। ਤੇ ਇੱਧਰ
ਉਹ ਵੀ ਤਿੰਨ ਵਜੇ ਦਾ ਜਿੰਦਾ ਲੱਗ ਗਿਆ ਵਾ ਤੇ ਨਾ ਇੱਥੇ ਸੈਕਟਰੀ ਆਉਣਾ।
ਯਾਰ ਕਰ ਦੋ, ਮੈਂ ਤੈਨੂੰ ਦੱਸ ਦਿੰਦਾ, ਕਰ
ਨਾ ਨਾ ਗੱਲ ਹੀ ਚਾਹੀਦੀ ਕਰਾਂਗੇ ਆਪਾਂ, ਚਾਹੀਦੀ ਕਰਾਂਗੇ ਕਲਾਸ ਵੱਲੋਂ ਮੇਰਾ।
ਪੈਸੇ ਮਤਲਬ ਆਪਾਂ ਨੂੰ ਤਾਂ ਪਰ ਜੇ ਪੈਸੇ ਪੁੱਛ ਕੱਲ ਨੂੰ ਪੈਸੇ ਮੈਂ ਤਾਂ ਗੱਲ ਕਰਵਾ ਦੂੰ, ਪੈਸੇ ਪੂਸੇ ਦਾ ਵੀ ਆਪ ਜੀ ਮਤਲਬ ਮੁੜ ਕੇ ਆਪਾਂ ਭਾਰੀ ਮੈਨੂੰ ਤਾਂ ਫਲਾਨਾ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮਿਲ ਗਿਆ ਸਾਨੂੰ ਵੀ ਨਾਲ ਹੀ ਮਿਲ ਜਾਣਾ ਤੇ ਮਿਲਣੇ ਤੇ ਫਿਰ ਕਿਸੇ ਨੂੰ ਨਹੀਂ ਮਿਲਦੇ। ਆਹ ਚੱਕਰ ਆ।
ਸਿੱਧੂ ਤਾਂ ਆਪਾਂ ਨੂੰ ਪਹਿਲਾਂ ਹੀ ਕਿਹਾ ਸੀ, ਕਹਿੰਦਾ
ਬੁੜੇ ਦੀ ਬਣਾ, ਬੁੜਾ ਹੈੱਡ ਦੀ ਪਾਰਟੀ ਦਾ, ਬੁੜੇ ਦੀ ਬਣਾ। ਇੱਧਰ ਮੁੰਡਾ ਦੇ ਚੱਕਰ ਇਹ ਗੱਲ ਕਰਦੀ ਹੈ, ਹੈੱਡ ਦੀ ਪਾਰਟੀ ਦਾ ਹੌਲੀ ਜਿਹੇ ਬਣਾਈ।
ਕਿਹੜੇ ਦੀ?
ਮਾਰਾ ਜਿੰਦਾ ਜਿਹਾ ਮੈਂ ਆਪਦੇ ਥਾਂ ਰੱਖ ਲੂੰ। ਆਹ ਕੰਮ ਕਰੀ ਆਉਣਾ ਮੈਂ ਤਾਂ, ਆਹ ਕੰਮ ਕਰੀ ਆਉਣਾ ਮੈਂ ਤਾਂ। ਆਹ ਕਰ ਲਓ ਕੀ ਕਰਨਾ ਬਸ। ਭੱਜੀਆਂ ਜਾਂਦੀਆਂ ਗੱਡੀਆਂ ਦੇ ਢੱਕਣ ਲਾ ਲੈਣਾ ਮੈਂ ਐਂ ਕਰਕੇ, ਐਂ ਕਰਕੇ ਭੱਜੀਆਂ ਜਾਂਦੀਆਂ ਗੱਡੀਆਂ ਦੇ ਐਂ ਕਰਕੇ। ਆ ਪਏ ਆ ਲੈ ਜੀ ਵੀ ਆਪਣੇ ਨਾਲ।
ਬਾਈ ਗੱਡੀ ਵਾਲੇ ਇਹ ਕਿਸ ਕਿਵੇਂ ਕਿਸ ਵੇਸ ਤੇ ਲੱਗਿਆ ਵਾ ਧਰਨਾ ਇਹ ਯਾਰ?
ਇਹ ਉਹ ਜਿਹੜੇ ਸਰਪੰਚੀ ਦੇ ਫਾਰਮ ਫੁਰਮ ਚ ਨਹੀਂ ਦਿੰਦੇ ਸਰਪੰਚੀ ਦੇ, ਆ ਆਮ ਪਾਰਟੀ ਵਾਲੇ ਮੇਰੇ ਹਿਸਾਬ ਨਾਲ ਦਿੰਦੇ ਦੁੰਦੇ ਨਹੀਂ ਹੋਣੇ, ਇਹੀ ਆ।
ਹੈ ਕਾਗਜ਼ ਭਰਦੇ ਆ ਸਰਪੰਚੀ ਦੇ? ਅੱਛਾ, ਆਮ ਆਦਮੀ ਪਾਰਟੀ ਵਾਲੇ ਧੱਕਾ ਧੁੱਕਾ ਕਰਦੇ ਨੇ। ਠੀਕ ਹੈ।
ਉਹ ਫਾਰਮ ਹੀ ਨਹੀਂ ਦਿੰਦੇ।
ਇਹਦੇ 'ਚ ਯਾਰ ਫਿਰ ਪਰੇਸ਼ਾਨੀ ਤਾਂ ਆਹ ਵੀ
ਡੀਸੀ ਦਾ ਡੀਸੀ ਮੂਹਰੇ ਲਾਉਣਾ ਚਾਹੀਦਾ ਧਰਨਾ ਦਾ ਯਾਰ।
ਹਾਂ, ਇਹ ਜਿਹੜਾ ਵਹੀਕਲ ਵਾਲਿਆਂ ਨੂੰ ਤਾਂ ਬਹੁਤ ਪਰੇਸ਼ਾਨੀ ਆ ਰਹੀ ਹੈ ਹਨਾ,
ਹੂੰ,
ਬਹੁਤ ਜ਼ਿਆਦਾ, ਯਾਨੀ ਕਿ ਇਹ ਚੀਜ਼ਾਂ ਨਾ ਆਪਣੇ।
ਇਹ ਸਹੀ ਤਾਂ ਡੀਸੀ ਦਫ਼ਤਰ ਅੱਗੇ ਧਰਨਾ ਚਾਹੀਦਾ, ਇਹ ਤਾਂ ਆਮ ਪਬਲਿਕ ਪਰੇਸ਼ਾਨ ਆ।
ਹਾਂ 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 ਤੇ ਆਪਣਾ ਧਰਨਾ ਚੱਲੀ ਜਾ ਰਿਹਾ ਆਪਣਾ ਭਗਤ ਚੌਂਕ ਦੇ ਵਿੱਚ, ਕਿਸ ਵੇਸ ਤੇ ਲਾ ਰਹੇ ਆ?
ਹਾਂਜੀ। ਕਿਸ ਵੇਸ ਤੇ ਬਾਈ ਜੀ? ਇਹ ਅਸੀਂ ਸਰਪੰਚੀ ਦੇ ਕਾਗਜ਼ ਭਰਨੇ ਸੀ, ਸਰਕਾਰ ਧੱਕਾ ਕਰ ਰਹੀ ਹੈ, ਐਨਓਸੀ ਨਹੀਂ ਸਾਨੂੰ ਦੇ ਰਹੇ।
ਸਰਕਾਰ ਧੱਕਾ ਕਰ। ਹਾਂ,
ਠੀਕ ਹੈ, ਤੇ ਇਹ ਤਾਂ ਕਹਿੰਦੇ ਸੀ ਅਸੀਂ ਆਮ ਪਾਰਟੀ ਆ ਤੇ
ਹਾਂ, ਅਸੀਂ ਵੀ ਬਾਈ ਆਮ ਆਦਮੀ ਪਾਰਟੀ ਵਾਲੇ ਹੀ ਆ।
ਅਸੀਂ ਉਹਦੇ ਨਾਲ ਟੁੱਟ ਕੇ ਆਏ ਆ।
ਅੱਛਾ,
ਹਾਂ, ਤਾਂ ਕਰਕੇ ਧਰਨਾ ਲਾਇਆ, ਇਹਨਾਂ ਨੂੰ ਚੱਕ ਕੇ ਸਾਨੂੰ ਵੀ ਪਿੱਛੇ ਸਿੱਟਿਆ।
ਠੀਕ ਹੈ,
ਅਸੀਂ ਦੋ ਤਿੰਨ ਜਣੇ ਸੀ ਜਿਹੜੇ ਪਿੰਡ ਦਿਆਲਪੁਰੇ ਦੇ ਵਿੱਚੋਂ ਮੂਹਰੇ ਤੁਰੇ ਸੀਗੇ ਤੇ
ਠੀਕ ਹੈ,
ਗੁਲਗੁਲਾ ਇਹਨਾਂ ਨੂੰ ਦਿੱਤਾ।
ਸਾਡੀ ਫੱਟੀ ਪੋਚੀ ਆ।
ਠੀਕ ਹੈ।
ਹਾਂ, ਤਾਂ ਕਰਕੇ ਧਰਨੇ ਤੇ ਬੈਠਿਆ, ਨਹੀਂ ਤਾਂ ਹੋ ਸਕਦਾ ਘਰੇ ਹੁੰਦੇ ਸੀ, ਜੇ ਮਗਰ
ਹਾਂ, ਜਿੱਤ
ਆਹੋ, ਇਹਨਾਂ ਨੇ ਤਾਂ ਇਹਨਾਂ ਨੇ ਤਾਂ
ਹੁੰਦੇ ਜਾਂ ਕੱਲ ਜਾਂ ਹੋਰ ਪਾਰਟੀ ਨਾਲ ਜੁੜੇ ਹੁੰਦੇ।
ਹਾਰ ਤਾਂ ਬਣੀ ਹੋਈ ਆ, ਉਹ ਤਾਂ ਬਾਅਦ ਦੀ ਗੱਲ ਆ।
ਹਾਂ, ਇਹਨਾਂ ਨੇ ਤਾਂ ਵਾਅਦਾ ਕਰਿਆ ਸੀ ਵੀ ਅਸੀਂ ਦੂਜੇ ਨਾਲੋਂ ਕੁਝ ਵੱਖਰਾ ਕਰਕੇ ਦਿਖਾਵਾਂ।
ਹਾਂ, ਚੱਕਰ ਆਇਆ ਨਾ, ਸਾਡੇ ਕੋਲੇ ਵੱਡੇ ਚੰਗੇ ਬਜਟ ਹੈ ਨਹੀਂ ਸੀ, ਚੰਗੇ ਫੰਡ ਹੈ ਨਹੀਂ ਸੀ, ਸਾਡੀਆਂ ਚੰਗੀਆਂ ਕੋਠੀਆਂ ਨਹੀਂ ਪਾਈਆਂ ਹੋਈਆਂ ਸੀ, ਅਸੀਂ ਆਮ ਆਮ ਹੀ ਰਹਿ ਗਏ।
ਠੀਕ ਹੈ, ਠੀਕ ਹੈ,
ਸੱਟ ਮਗਰ ਤੁਰੇ ਵੇ।
ਹਾਂ, ਇਹ ਆਮ ਆਦਮੀ ਵਾਲੇ ਹੁਣ ਖਾਸ ਬਣ ਗਏ, ਤਾਂ ਕਰਕੇ ਸਾਡੇ 'ਚ ਰੁਚੀ ਘਟ ਗਈ ਹੁਣ ਇਹਨਾਂ ਨੂੰ।
ਤੇ ਠੀਕ ਹੈ।
ਹਾਂ ਜੀ,
ਇਹ ਹਿਸਾਬ ਨਾਲ ਤਾਂ ਦੂਜਿਆਂ ਨਾਲੋਂ ਗਾਂਹ ਲੰਘ ਗਏ ਹੈਂ।
ਨਾ ਨਾ ਦੁੱਗਣੇ ਚੌਗਣੇ ਹੋ ਗਏ ਉਹਨਾਂ ਨਾਲੋਂ ਤਾਂ। ਉਹਦਾ ਵਰਕਰ ਦੀ ਕਦਰ ਹੀ ਬਹੁਤ ਕਰਦੇ ਸੀ ਤੇ ਇਹਨਾਂ ਦੇ ਵਰਕਰਾਂ ਦੀ ਕਦਰ ਆ ਹੋਈ ਜਾਂਦੀ ਹੈ ਚੌਂਕ ਦੇ ਵਿੱਚ ਬੈਠਾ ਧੁੱਪੇ ਸੀ।
ਹਾਂ, ਉਹਨਾਂ ਠੀਕ ਹੈ, ਆ ਹੋਈ ਜਾਂਦੀ ਆ। ਇਹ ਜਾਣੀ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੁਸੀਂ,
ਹਾਂ ਹਾਂ, ਮੇਨ ਸੀ ਪਿੰਡ ਜਾ ਕੇ ਪੁੱਛ
ਬਾਈ ਜੀ, ਵਿੱਚ ਨਹੀਂ ਕਹਿ ਸਕਦੇ, ਮੇਨ ਸੀ ਮੇਨ।
ਮੇਨ ਸੀਗੇ ਪਿੰਡ ਦੇ।
ਲਓ।
ਪੰਜ ਚਾਰ ਪਿੰਡ ਪਾਸੇ ਆਸੇ ਵਾਲੇ ਵੀ ਜਾਣਦੇ ਆ ਵੀ ਭਾਈ ਆਹ ਫਲਾਣੇ ਦੀ ਗੱਡੀ ਆ ਜਿਹੜੀ ਮੂਹਰੇ ਭੱਜ ਰਹੀ ਆ।
ਹਾਂ
ਠੀਕ ਹੈ,
ਤੇ ਸਾਨੂੰ ਉਦੋਂ ਜਿਹੜੇ ਪੁਰਾਣੇ ਲੀਡਰ ਆ ਬਾਕੀ ਪਾਰਟੀਆਂ ਨਾਲ ਜੁੜੇ ਹੋਏ, ਉਹ ਕਹਿੰਦੇ ਹੁੰਦੇ ਸੀ ਵੀ ਸ਼ੋਰੋ ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗੂਗਾ,
ਹਾਂ, ਵੀ ਇੱਧਰ ਆ ਜਾਓ।
ਹਾਂ, ਲੋਕਾਂ ਤੋਂ ਵੀ ਟਿਚਰਾਂ ਕਰਾਈਆਂ।
ਤੇ ਸਾਨੂੰ ਅੱਜ ਪਤਾ ਲੱਗ ਰਿਹਾ ਉਹ ਚੀਜ਼ ਦਾ। ਬਹੁਤ ਬਾਈ ਜੀ ਬਹੁਤ।
ਹਾਂ ਹਾਂ, ਤੇ
ਹਲੇ ਜਿਹੜੇ ਪਿੰਡ ਹਾਰ ਪੈਣਗੇ ਵੱਖ ਪੈਣਗੇ ਇਹਨਾਂ ਦੇ।
ਜਿਹੜੇ ਅੱਜ ਵੀ ਕਰਨਗੇ ਉਹਦਾ ਵੱਖ ਆ ਹਜੇ, ਹੁਣ ਤਾਂ ਸਾਨੂੰ ਸਿਰ ਚੱਕਣ ਜੋਗਾ ਨਹੀਂ ਰੱਖਿਆ ਇਹਨਾਂ ਨੇ।
ਵਾਕਾ ਜੇ। ਠੀਕ ਹੈ, ਤੇ ਦੋਸਤੋ, ਗੱਲ ਇਹ ਆ ਵੀ ਆਹ ਸਾਰੇ ਜਿਹੜੇ ਠੀਕ ਆ, ਤੇ ਜਿਹੜੇ ਨੌਜਵਾਨ ਆ ਇਹ ਇਹ ਸਾਰੇ ਆਮ ਆਦਮੀ ਪਾਰਟੀ ਜਦੋਂ ਮੁੱਢ ਚੱਲਿਆ, ਜਦੋਂ ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ, ਉਹ ਤਾਂ ਆਮ ਆਦਮੀ ਕਹਿੰਦੇ ਹੁੰਦੇ ਸੀ, ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ।
ਪਰ ਅਸੀਂ ਆਪਦੀ ਲੜਾਈ ਲੜਾਂਗੇ ਜਿੱਥੇ ਤੱਕ ਸਾਥੋਂ ਲੜਿਆ ਗਿਆ। ਬਾਈ ਜੀ, ਜੇ ਟੋਪੀਆਂ ਵਾਲਿਆਂ ਨੇ ਗੱਲ ਕਰਕੇ ਇਹਦਾ ਮੈਨੂੰ ਲੱਗਦਾ ਮੇਰੀ ਦਸ ਪੰਦਰਾਂ ਸਾਲ ਪਹਿਲਾਂ ਦੀ ਫੇਸਬੁੱਕ ਤੇ ਵੀ ਫੋਟੋ ਪਈ ਆ ਉਦੋਂ ਦੀ, ਕੇਜਰੀਵਾਲ ਦੇ ਇੰਨੇ ਫੈਨ ਸੀ ਅਸੀਂ, ਸਾਨੂੰ ਐ ਸੀ ਇਨਕਲਾਬ ਇਹੀ ਲੈ ਕੇ ਆਉਣਗੇ, ਪਰ ਇਹਨਾਂ ਨੇ ਭੱਠਾ ਤਾ ਆਪਦਾ ਇਨਕਲਾਬ
ਹਾਂ, ਠੀਕ ਹੈ, ਠੀਕ ਹੈ ਜੀ, ਇਹੀ ਲੈ ਕੇ ਆਉਣਗੇ। ਇਹਨਾਂ ਨੇ ਆਪਦਾ ਇਨਕਲਾਬ ਦਿਖਾਤਾ। ਤੇ ਦੋਸਤੋ, ਇਹ ਜਿਹੜੇ ਪੁਰਾਣੇ ਵਰਕਰ ਤੇ ਜਦੋਂ ਕਹਿੰਦੇ ਹੁੰਦੇ ਸੀ ਟੋਪੀਆਂ ਵਾਲੇ ਆ, ਤੇ ਟੋਪੀਆਂ ਵਾਲੇ ਆਮ ਆਦਮੀ ਪਾਰਟੀ ਦਾ ਬਾਅਦ ਦੇ ਵਿੱਚ ਜਦੋਂ ਇਹ ਚਾਰ ਕਿਹਨਾਂ ਨੂੰ ਆਪਾਂ ਨੂੰ ਐਮਪੀਏ ਚਾਰ ਜਿਤਾਏ ਆ, ਉਦੋਂ ਬਾਅਦ ਆਮ ਆਦਮੀ ਪਾਰਟੀ ਕਹਿਣ ਲੱਗੇ ਆ। ਤੇ ਟੋਪੀਆਂ ਵਾਲਿਆਂ ਜਿਹੜੇ ਟੋਪੀਆਂ ਵਾਲੇ ਵੀ ਕਹਾਇਆ ਇਹਨਾਂ ਨੇ, ਸਾਰਾ ਕੁਝ ਕਹਾਇਆ, ਝੇਡਾਂ ਵੀ ਕਰਾਈਆਂ, ਤੇ ਅੱਜ ਇਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਵਰਕਰਾਂ ਦੀ ਕੀ ਕਦਰ ਹੋ ਰਹੀ ਆ ਪਾਰਟੀ ਦੇ ਵਿੱਚ। ਤੇ ਆਹ ਜਿਹੜੇ ਇਹ ਮਜਬੂਰ ਕਰੇ ਵੇ ਆ ਇਹ ਆ ਬੈਠਣ ਲਈ, ਤੇ ਆ ਤੁਹਾਨੂੰ ਸਾਰਾ ਦਿਖਾਤਾ। ਤੇ ਇੱਧਰ
ਉਹ ਵੀ ਤਿੰਨ ਵਜੇ ਦਾ ਜਿੰਦਾ ਲੱਗ ਗਿਆ ਵਾ, ਤੇ ਨਾ ਇੱਥੇ ਸੈਕਟਰੀ ਆਉਣਾ ਕਿ ਖਾਣਾ।
ਕਿਹੜੇ ਕਿਹੜੇ ਆਪਣੇ ਚਾਹਵਾਨ?
ਵੀਰੇ, ਕਿੰਨੇ ਕੁ ਚਿਰ ਦਾ ਲੱਗਿਆ ਵਾ ਧਰਨਾ ਇਹ?
ਅੱਛਾ, ਹਾਂਜੀ ਬਾਈ,
ਕਿੰਨੇ ਕਿੰਨੇ ਕੁ ਚਿਰ ਦਾ ਚੱਲੀ ਜਾਂਦਾ ਧਰਨਾ ਇਹ?
ਇਹ ਬਈ ਤਿੰਨ ਵਜੇ ਦਾ ਲੱਗਿਆ ਵਾ।
ਤਿੰਨ ਵਜੇ ਦਾ ਲੱਗਿਆ ਵਾ ਇਹ।
ਠੀਕ ਹੈ। ਤੇ ਤੁਸੀਂ ਗੱਡੀਆਂ ਵਾਲੇ ਆ?
ਹਾਂਜੀ, ਅਸੀਂ ਗੱਡੀਆਂ ਦੇ ਆ।
ਤੇ ਠੀਕ ਹੈ, ਇੱਕ ਵਜੇ ਲੱਗ ਗਿਆ ਸੀ, ਇੱਕ ਵਜੇ ਦੇ ਖੜੇ ਆ।
ਹਾਂਜੀ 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 ਇੱਕ ਵਜੇ ਦੀਆਂ ਖੜੀਆਂ ਗੱਡੀਆਂ ਇਹ ਅਸੀਂ ਸਾਰੀਆਂ ਇਹ।
ਤੇ ਤੁਸੀਂ ਇਹਨਾਂ ਨਾਲ ਕੋਈ ਐ ਨਹੀਂ ਕਿਹਾ ਵੀ ਕੋਈ ਡੀਸੀ ਦੇ ਦਫ਼ਤਰ ਮੂਹਰੇ ਲਾਓ ਜਾਂ ਕੋਈ ਗੱਲ?
ਡੀਸੀ ਸਾਰਾ ਕੁਝ ਕਿਹਾ ਜੀ, ਆਂਦੇ ਡੀਸੀ ਸਾਡੇ ਪਿੰਡ ਗਿਆ ਜੀ, ਉੱਥੇ ਇਹਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਹਜੇ।
ਠੀਕ ਹੈ। ਆ ਵੀ ਇਹਦੇ ਵਿੱਚ ਜਿਹੜੇ ਵਹੀਕਲ ਵਾਲੇ ਆ, ਜਿਨ੍ਹਾਂ ਨੇ ਮਾਲ ਲਾਉਣਾ ਤੇ ਭੁੱਖੇ ਤਿਹਾਏ ਡਰਾਈਵਰਾਂ ਦਾ ਵੀ
ਹਾਂਜੀ, ਭੁੱਖੇ ਤੇ ਆਏ ਹੁਣ ਇੱਕ ਵਜੇ ਦੀਆਂ ਗੱਡੀਆਂ ਖੜੀਆਂ ਜੀ ਸਾਡੀਆਂ।
ਬਹੁਤ ਪਰੇਸ਼ਾਨ ਆ ਬਾਈ, ਸਾਡੀਆਂ ਗੱਡੀਆਂ ਖੜੀਆਂ ਅਸੀਂ ਤਿੰਨ ਸਾਰੀ ਰਾਤ ਝੱਕਦੇ ਪਏ।
ਹੁਣ ਹਿਸਾਬ ਲਾ ਲਓ, ਰਾਤ ਨੂੰ ਚੋਰੀ ਦਾ ਚੌਲ ਚੋਰੀ ਹੁੰਦੇ ਆ, ਡਰਾਈਵਰਾਂ ਨੇ ਡੀਜ਼ਲ ਕੱਢ ਦਈਦਾ।
ਯਾਰ ਆਪਣਾ ਤਾਂ ਇਸ ਹਿਸਾਬ ਨਾਲ ਤਾਂ ਫਿਰ ਪੰਜਾਬ ਤਾਂ ਧਰਨਿਆਂ ਦਾ ਬਣ ਕੇ ਰਹਿ ਗਿਆ ਹਨਾ।
ਪੰਜਾਬ ਕਦੇ ਕਾਮਯਾਬ ਹੋ ਹੀ ਨਹੀਂ ਸਕਦਾ ਬਾਈ
ਇਹਦਾ ਧਰਨਿਆਂ ਜੋਗਾ ਹੀ ਰਹਿ ਗਿਆ ਜੀ,
ਹੋਰ ਠੀਕ ਹੈ,
ਆਹ ਧੰਦਿਆਂ ਨਾਲ।
ਧਰਨਿਆਂ ਧਰਨਿਆਂ ਜੋਗਾ ਹੀ ਰਹਿ ਗਿਆ, ਇਹਦੇ 'ਚ ਕੋਈ ਕਾਮਯਾਬੀ ਵਾਲਾ
ਹਾਂਜੀ,
ਸਹੀ ਗੱਲ ਆ।
ਨਹੀਂ।
ਹੁਣ ਕਿਸ਼ਤਾਂ ਵਾਲੀਆਂ ਗੱਡੀਆਂ ਕਿੱਥੇ, ਉਹੀ ਗੱਲ, ਘੰਟਾ
ਲੱਖ ਲੱਖ ਦੀਆਂ ਕਿਸ਼ਤਾਂ ਵੀਰੇ।
ਸਾਨੂੰ ਖੜਿਆਂ ਨੂੰ ਚਾਰ ਚਾਰ ਹਜ਼ਾਰ ਰੁਪਇਆ ਪਈ ਜਾਂਦਾ ਬਾਈ, ਖੜੀਆਂ ਗੱਡੀਆਂ ਨੂੰ ਚਾਰ ਚਾਰ ਹਜ਼ਾਰ ਰੁਪਇਆ ਦਿਹਾੜੀ ਦਾ।
ਘੰਟਾ ਸਹਾਈ ਆ। ਹਾਂ, ਖੜੀਆਂ ਗੱਡੀਆਂ ਨੂੰ ਚਾਰ ਚਾਰ ਹਜ਼ਾਰ, ਤੇ ਉਹੀ ਗੱਲ ਆ ਗਈ ਬਾਈ, ਘੰਟਾ ਘੰਟਾ ਸਹਾਈ ਹੁੰਦਾਗਾ ਹੈ।
ਹਾਂਜੀ, ਸਾਨੂੰ ਤਾਂ ਵੀਰੇ ਆਏ ਆ ਨਾ, ਘੰ- ਕਿਤੇ ਜਾਵਾਂਗੇ ਘੰਟਾ ਦਸ ਮਿੰਟ ਖੜਾਂਗੇ ਉੱਥੇ, ਚਾਹ ਪਾਣੀ ਪੀ ਕੇ ਨਹਾ ਗਿਆ ਤੇ ਰਾਤ ਗੱਡੀ ਤੁਰੂਗੀ। ਰਾਤ ਨੂੰ ਹੁਣ ਤੁਹਾਨੂੰ ਪਤਾ ਸਾਰੇ ਚੋਰੀ ਆ, ਜ਼ਿੰਮੇਵਾਰੀਆਂ ਵੱਡੀਆਂ ਸਾਨੂੰ।
ਜ਼ਿੰਮੇਵਾਰੀਆਂ ਬਹੁਤ ਨਿਭਾਉਣੀਆਂ ਪੈਂਦੀਆਂ। ਹਾਂ, ਕਿੱਥੇ ਆਪਣੋ ਆਪਣੇ ਘਰੇ ਜਾ ਕੇ ਬੰਦੇ ਨੇ ਪਿੱਛੇ ਤੋਂ ਮਾਲ ਲੈ ਕੇ ਆਏ ਆ, ਕਿੱਥੇ ਆਪਦੇ ਘਰੇ ਬੰਦਾ ਆਸ ਨਾ
ਹਾਂਜੀ ਹਾਂਜੀ
ਰੌਲਾ ਯਾਰ ਬਾਈ
ਆਉਂਦਾ,
ਹਾਂਜੀ
ਕਿਸੇ ਦਾ ਹੋਵੇ, ਗਲ ਗਲਾਵਾ ਗੱਡੀ ਤੇ ਪੈ ਜਾਂਦਾ ਆ ਕੇ।
ਗੱਡੀ ਤੇ ਪੈ ਜਾਂਦਾ।
ਕਾਰ ਵਾਲਾ ਕੋਈ ਖੜਦਾ, ਬੱਸ ਵਾਲਾ ਖੜਿਆ ਕੋਈ ਕੈਂਪਮੈਂਟ,
ਕੋਈ ਨਹੀਂ ਵੀਰ ਜੀ ਇੱਥੇ ਖੜਦਾ, ਇਕੱਲੇ ਆਹ ਟਰੱਕਾਂ ਵਾਲੇ ਆਈ ਖੜੇ ਆ
ਸਹੀ ਗੱਲ ਆ। ਕਿਉਂ
ਕੱਲੇ ਟਰੱਕਾਂ ਵਾਲਿਆਂ ਨੂੰ
ਜਿਹੜੇ ਆ।
ਵੱਡੇ ਵਹੀਕਲ ਆ ਬਾਈ, ਛੋਟੀਆਂ ਗੱਡੀਆਂ ਦਾ ਪਾਸੇ ਆਸੇ
ਹਾਂਜੀ,
ਸਭ ਤੋਂ ਵੱਧ ਟੈਕਸ ਤੇ ਸਭ ਤੋਂ ਵੱਧ ਪਰੇਸ਼ਾਨ
ਲੰਘ ਜਾਂਦੀਆਂ। ਹਾਂ, ਟੈਕਸ ਵੀ ਸਾਰਿਆਂ ਨਾਲੋਂ ਵੱਧ ਗੱਡੀਆਂ ਵਾਲੇ ਦਿੰਦੇ ਆ।
ਆਹ ਟੈਕਸੀ ਟੋਲ ਵੀ ਨਾਲ।
ਤੇ ਪਰੇਸ਼ਾਨ ਪਰੇਸ਼ਾਨ ਸਭ ਤੋਂ ਜ਼ਿਆਦਾ ਗੱਡੀ ਵਾਲਾ।
ਤੇ ਦੋਸਤੋ, ਆਹ ਤੁਹਾਨੂੰ ਦਿਖਾ ਰਹੇ ਆ ਵੀ ਗੱਡੀਆਂ ਵਾਲਿਆਂ ਦੀ ਆਪਦੀ ਮਜਬੂਰੀ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਤੇ ਹਰ ਜਿਹੜਾ ਬੋਝ ਆ ਜਿਹੜਾ ਧਰਨੇ ਦਾ, ਇਹ ਆ ਕੇ ਇਹ ਟਰੱਕਾਂ ਵਾਲਿਆਂ ਤੇ ਤਕਰੀਬਨ ਸਾਰਿਆਂ ਨਾਲੋਂ ਵੱਡਾ ਪੈ ਰਿਹਾ ਹੈਗਾ। ਤੇ ਆਹ ਤੁਹਾਨੂੰ ਦਿਖਾ ਰਹੇ ਆ, ਇੱਕ ਵਜੇ ਦੇ ਇਹ ਭੁੱਖੇ ਤੇ ਆਏ ਜਿਹੜੇ ਆਪਣਾ ਡਰਾਈਵਰ ਵੀਰ ਆ, ਆਪਦੇ ਹੀ ਆਪਣੇ ਜਿਹੜੇ ਪੰਜਾਬ ਦੇ ਹੀ ਆ ਇਹ ਮੁੰਡੇ, ਆਪਦੇ ਆਪਣੇ ਆਪ ਦੇ, ਜਿਨ੍ਹਾਂ ਨੂੰ ਆਪਾਂ ਯਾਨੀ ਕਿ ਪਰੇਸ਼ਾਨ ਵੀ ਕਰ ਰਹੇ ਆ। ਤੇ ਮਜਬੂਰੀ ਸਾਰਿਆਂ ਦੀ ਕੋਈ ਆ, ਇਹ ਗੌਰਮੈਂਟਾਂ ਨੂੰ ਇਸ ਚੀਜ਼ ਬਾਰੇ ਧਿਆਨ ਦੇਣਾ ਚਾਹੀਦਾ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ, ਉਹ ਪਿੱਛੇ ਤੱਕ ਲਾਰਾ ਜਿਹੜਾ ਲੱਗਿਆ ਹੋਇਆ ਹੈਗਾ।
ਸਰਕਾਰੀ ਪ੍ਰਾਪਰਟੀ ਦੇ ਅੱਗੇ ਲਾਉਣ, ਸਰਕਾਰੀ ਗੱਡੀਆਂ ਰੋਕਣ।
ਤੇ ਤੇ ਆਹ ਤੁਹਾਨੂੰ ਦਿਖਾ ਰਹੇ ਆ।
ਸਾਰਾ ਜਾਮ ਖੁੱਲ ਜਾਣਾ।